ਕਾਂਗਰਸ ਸਰਕਾਰ ਨੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਵਿਤਕਰਾ ਕੀਤਾ, ਸੰਤਾਲੀ ਤੋਂ ਲੈ ਕੇ ਝੂਠੇ ਵਾਅਦੇ ਕੀਤੇ। ਪਹਿਲਾਂ ਇਹ ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਵਾਅਦੇ ਕੀਤੇ, ਸਾਰਿਆਂ ਵਾਅਦਿਆਂ ਤੋਂ ਸੰਤਾਲੀ ਤੋਂ ਬਾਅਦ ਮੁਨਕਰ ਹੋ ਗਏ। ਬੜੀ ਵੱਡੀ ਇਹ ਕਾਂਗਰਸ ਜਮਾਤ ਜਿਹੜੀ ਦੁਸ਼ਮਣ ਆ ਪੰਥ ਦੀ, ਉੱਨੀ ਸੌ ਚੁਰਾਸੀ ਦੇ ਵਿੱਚ ਬੜਾ ਵੱਡਾ ਘਾਣ ਪੀੜਿਆ। ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਕੀਤਾ ਸਿੱਖਾਂ ਦਾ। ਉਹ ਅੱਜ ਜਾ ਕੇ ਗੱਲ ਕਰ ਰਿਹਾ, ਮੈਂ ਉਹਦਾ ਪੱਖ ਨਹੀਂ ਪੂਰ ਰਿਹਾ, ਮੈਂ ਉਹਦੇ ਹੱਕ ਦੀ ਗੱਲ ਜਿਹੜੀ ਵਾਜਬ ਬਣਦੀ ਆ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਘਿਰਾਓ ਕਰਦੇ ਆ, ਆ ਜਿਹੜੇ ਰਾਜਸਥਾਨ 'ਚ ਸਾਡੀ ਬੀਬੀ, ਦੋ ਬੀਬੀਆਂ ਗਈਆਂ, ਕੀ ਕਸੂਰ ਸੀ ਉਹਨਾਂ ਦਾ? ਜੁਡੀਸ਼ੀਅਲ ਸਰਵਿਸ ਦੇ ਵਿੱਚ ਜਾਣਾ ਸੀ, ਕਹਿੰਦੇ ਕਿਰਪਾਨ ਵੀ ਲਾਹ ਦਿਓ, ਕੜਾ ਵੀ ਲਾਹ ਦਿਓ। ਤੇ ਤੁਹਾਨੂੰ ਤਦ ਸ਼ਰਮ ਨਾ ਆਈ? ਤੁਸੀਂ ਤਦ ਨਹੀਂ ਮਹਿਸੂਸ ਕੀਤਾ ਕਿ ਕਕਾਰਾਂ ਦੀ ਬੇਇੱਜ਼ਤੀ ਹੋ ਰਹੀ ਆ? ਅੱਜ ਅਸੀਂ ਜਸਟਿਸ ਐਮ ਐਸ ਬੇਦੀ ਸਾਹਿਬ ਤੋਂ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ। ਸਾਡੇ ਮੁੱਢਲੇ ਅਧਿਕਾਰ ਆ, ਸਾਡੇ ਮੌਲਿਕ ਅਧਿਕਾਰ ਆ, ਪਰ ਮੌਲਿਕ ਅਧਿਕਾਰਾਂ ਦਾ ਵੀ ਘਾਣ ਕੀਤਾ ਜਾ ਰਿਹਾ। ਹੁਣ ਅਸੀਂ ਕੋਰਟਾਂ 'ਚ ਜਾਈਏ, ਜੇ ਤਾਂ ਅਸੀਂ ਗੁਲਾਮ ਆ ਤਾਂ ਸਾਨੂੰ ਕਹੋ ਤੁਹਾਡੇ ਤੇ ਨਾਦਰਸ਼ਾਹੀ ਫਰਮਾਨ ਆ, ਤੇ ਜੇ ਅਸੀਂ ਆਜ਼ਾਦ ਆ ਤੇ ਅਸੀਂ ਆਜ਼ਾਦੀ ਦੇ ਵਿੱਚ ਵੱਧ ਹਿੱਸਾ ਪਾਇਆ, ਤੇ ਫਿਰ ਕਕਾਰਾਂ ਦੀ ਗੱਲ ਉੱਥੇ ਜਾ ਕੇ ਕੌਣ ਕਰੂਗਾ? ਅੱਜ ਆਪਾਂ ਭੁੱਲ ਗਏ ਮਰਿਆਦਾ ਕਿਹੜੀ ਆ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਆ, ਹੁਣ ਸੀਬੀਐਸਈ ਦੇ ਸਕੂਲਾਂ ਦਾ ਆਉਣਾ ਟੈਸਟ, ਕੜੇ ਸ਼ਰੇਆਮ ਲਹਾਈ ਜਾਂਦੇ, ਅਸੀਂ ਰੌਲਾ ਪਾ ਪਾ ਕੇ ਥੱਕ ਗਏ।